ਜੇਕਰ ਤੁਸੀਂ ਵੀ Online ਫੂਡ ਮੰਗਵਾਉਂਦੇ ਹੋ ਤੇ ਇੱਕ ਵਾਰ ਗੌਰ ਦੇ ਨਾਲ ਇਸ ਖਬਰ ਨੂੰ ਜ਼ਰੂਰ ਸੁਣ ਲਿਓ, ਕਿਉਂਕਿ ਤੁਹਾਨੂੰ ਹੁਣ ਝਟਕਾ ਲੱਗਣ ਵਾਲਾ ਹੈ। Zomato ਤੇ Swiggy ਦੇ ਵੱਲੋਂ ਆਪਣੇ ਰੇਟਾਂ ਯਾਨੀ ਕਿ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਜੇਕਰ ਹੁਣ ਤੁਸੀਂ ਇਹਨਾਂ ਦੋਹਾਂ ਪਲੇਟਫਾਰਮ ਦੇ ਜ਼ਰੀਏ ਫੂਡ ਮੰਗਵਾਉਂਦੇ ਹੋ ਤੇ ਡਿਲੀਵਰੀ ਦੇ ਤੁਹਾਨੂੰ ਵੱਧ ਪੈਸੇ ਦੇਣੇ ਪੈ ਸਕਦੇ ਨੇ। ਦੱਸਿਆ ਜਾ ਰਿਹਾ ਹੈ ਕਿ 20% ਦਾ ਵਾਧਾ ਇਹਨਾਂ ਦੋਹਾਂ ਕੰਪਨੀਆਂ ਦੇ ਵੱਲੋਂ ਕੀਤਾ ਗਿਆ ਹੈ। ਤੇ ਆਖਿਰਕਾਰ ਰਿਪੋਰਟ ਦੇ ਵਿੱਚ ਕੀ ਕੁਝ ਦੱਸਿਆ ਗਿਆ ਤੇ ਤੁਹਾਨੂੰ ਦੱਸਦੇ ਹਾਂ ਕਿ Online food delivery platform Zomato ਤੇ Swiggy ਤੋਂ ਖਾਣਾ ਆਰਡਰ ਕਰਨਾ ਹੁਣ ਥੋੜਾ ਮਹਿੰਗਾ ਹੋ ਰਿਹਾ ਹੈ। ਦੋਹਾਂ ਕੰਪਨੀਆਂ ਨੇ ਪਲੇਟਫਾਰਮ ਚਾਰਜ ਦੇ ਵਿੱਚ 20% ਦਾ ਵਾਧਾ ਕੀਤਾ ਹੈ। ਹੁਣ ਦੋਹਾਂ ਕੰਪਨੀਆਂ ਦੇ ਗ੍ਰਾਹਕਾਂ ਨੂੰ ਹਰ ਆਰਡਰ ਤੇ 6 ਰੁਪਏ ਪਲੇਟਫਾਰਮ ਫੀਸ ਅਦਾ ਕਰਨੀ ਪਵੇਗੀ। Zomato ਅਤੇ Swiggy ਦੋਵਾਂ ਨੇ ਬੈਂਗਲੁਰੂ ਅਤੇ ਦਿੱਲੀ ਵਰਗੇ ਬਾਜ਼ਾਰਾਂ ਦੇ ਲਈ ਆਪਣੀ ਪਲੇਟਫਾਰਮ ਫੀਸ ਵਧਾ ਦਿੱਤੀ ਹੈ। ਇਹ ਪਹਿਲੀ ਵਾਰ ਨਹੀਂ ਹੈ ਕਿ ਜਦੋਂ ਦੋਹਾਂ ਕੰਪਨੀਆਂ ਨੇ ਪਲੇਟਫਾਰਮ ਫੀਸ ਵਧਾਈ ਹੋਵੇ। 3 ਮਹੀਨੇ ਪਹਿਲਾਂ ਵੀ ਦੋਹਾਂ ਕੰਪਨੀਆਂ ਨੇ ਪਲੇਟਫਾਰਮ ਫੀਸ ਵਧਾ ਕੇ 5 ਰੁਪਏ ਕਰ ਦਿੱਤੀ ਸੀ। Zomato ਤੇ Swiggy ਪਿਛਲੇ ਸਾਲ ਪਲੇਟਫਾਰਮ ਫੀਸ ਇਹਨਾਂ ਦੇ ਵੱਲੋਂ ਵਸੂਲਣੀ ਸ਼ੁਰੂ ਕਰ ਦਿੱਤੀ ਗਈ ਸੀ। ਦੋਹਾਂ ਕੰਪਨੀਆਂ ਨੇ ਮੁਨਾਫਾ ਵਧਾਉਣ ਦੇ ਲਈ ਇਹ ਫੈਸਲਾ ਲਿਆ। Zomato ਤੇ Swiggy ਨੇ ਪਿਛਲੇ ਸਾਲ ਤੋਂ ਪਲੇਟਫਾਰਮ ਫੀਸ ਵਸੂਲਣੀ ਸ਼ੁਰੂ ਕਰ ਦਿੱਤੀ। ਫਿਰ ਸ਼ੁਰੂ ਦੇ ਵਿੱਚ ਦੋਹਾਂ ਕੰਪਨੀਆਂ ਪਲੇਟਫਾਰਮ ਫੀਸ 2 ਰੁਪਏ ਲੈਂਦੀਆਂ ਸੀ। ਬਾਅਦ ਦੇ ਵਿੱਚ ਦੋਹਾਂ ਨੇ ਇਸ ਨੂੰ ਵਧਾ ਕੇ 3 ਰੁਪਏ ਕਰਤਾ, ਫਿਰ 4 ਰੁਪਏ ਕੀਤਾ ਗਿਆ, ਫਿਰ 5 ਰੁਪਏ ਤੇ ਹੁਣ ਇਹ ਕੀਮਤ 6 ਰੁਪਏ ਤੱਕ ਪਹੁੰਚ ਗਈ ਹੈ। Zomato ਦੇ ਸ਼ੇਅਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਸਾਲ ਦੇ ਵਿੱਚ 170% ਦੀ ਰਿਟਰਨ ਦਿੱਤੀ ਗਈ ਹੈ। ਸ਼ੁੱਕਰਵਾਰ ਨੂੰ 2.80% ਦੇ ਵਾਧੇ ਦੇ ਨਾਲ 223.21 ਰੁਪਏ ਤੇ ਇਹ ਬੰਦ ਹੋਈ। ਕੰਪਨੀ ਦੇ ਸ਼ੇਅਰਾਂ ਨੇ ਪਿਛਲੇ 5 ਦਿਨਾਂ ਦੇ ਵਿੱਚ 7.87, ਇੱਕ ਮਹੀਨੇ ਦੇ ਵਿੱਚ 19.85 ਅਤੇ 6 ਮਹੀਨਿਆਂ ਦੇ ਵਿੱਚ 67.32% ਅਤੇ ਇੱਕ ਸਾਲ ਦੇ ਵਿੱਚ 170.39 ਰਿਟਰਨ ਦਿੱਤੀ ਹੈ। Zomato ਦੀ ਮਾਰਕੀਟ ਕੈਪ 1.93 ਲੱਖ ਕਰੋੜ ਤੇ ਪਹੁੰਚ ਚੁੱਕੀ ਹੈ। ਕੰਪਨੀ ਨੇ ਜਨਵਰੀ ਤੋਂ ਹੁਣ ਤੱਕ ਸ਼ੇਅਰ ਧਾਰਕਾਂ ਨੂੰ 79.29% ਦਾ ਰਿਟਰਨ ਦਿੱਤਾ ਹੈ। Zomato ਦਾ ਬਾਜ਼ਾਰ ਪੂੰਜੀਕਰਨ 1.93 ਲੱਖ ਕਰੋੜ ਰੁਪਏ ਹੈ, ਜਦੋਂ ਕਿ Swiggy ਇਸ ਸਮੇਂ ਗੈਰ ਸੂਚੀਬੱਧ ਕੰਪਨੀ ਹੈ। ਜੀ ਹਾਂ, ਹੁਣ ਇਹਨਾਂ ਦੋਹਾਂ ਕੰਪਨੀਆਂ ਨੇ 20% ਰੇਟ ਜਿਹੜੇ ਨੇ ਆਪਣੇ ਵਧਾ ਦਿੱਤੇ ਹੈ। 5 ਤੋਂ 6 ਰੁਪਏ ਪਲੇਟਫਾਰਮ ਫੀਸ ਕਰ ਦਿੱਤੀ ਗਈ ਹੈ, ਜਿਸ ਕਾਰਨ ਹੁਣ ਤੁਹਾਨੂੰ 1 ਰੁਪਿਆ ਵੱਧ ਦੇਣਾ ਪਿਆ ਕਰੇਗਾ।